ਜਾਣਕਾਰੀ ਕਰੋ ਜੈ ਸਰਕਾਰ ਮੁਰਦਾਬਾਦ ਜੈ ਕਾਮਯਾਬ ਹੁੰਦਾਬਾਦ ਜੈ ਸਰਕਾਰ ਮੁਰਦਾਬਾਦ ਜਾਣਕਾਰੀ ਕਰੋ ਜਿੰਦਾਬਾਦ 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 ਜੁਨੀਅਨ ਜਿੰਦਾਬਾਦ ਜਿੰਦਾਬਾਦ ਪਿਛਲੇ ਮੰਤਰੀ ਮੁਰਦਾਬਾਦ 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 ਜਾਣਕਾਰੀ ਕਰੋ ਭਾਜੀ ਛੇਰ ਬਾਸ ਸਿੰਘ ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਆ ਇਹ ਧਰਨਾ ਪ੍ਰਦਰਸ਼ਨ ਜਿੱਦਣ ਨੂੰ ਭਾਜੀ ਕੀ ਨਾਮ ਹੈ ਧਰਨਾ ਪ੍ਰਦਰਸ਼ਨ ਅਸੀਂ ਆਈਟੀਆਈ ਪਾਸ ਯੂਨੀਅਨ ਵੱਲੋਂ ਕਰ ਰਹੇ ਆ ਜੋ ਕਿ ਸਾਡੀ ਮੰਗ ਹੈ 5000 ਪ੍ਰੈਂਸ ਦੀ ਪੋਸਟਾਂ ਜਾਰੀ ਕੀਤੀਆਂ ਜਾਂਣ ਜੋ ਕਿ ਸਰਕਾਰ ਜਦੋਂ ਇਹ ਸੱਤਾ ਵਿੱਚ ਆਈ ਸੀ ਸਰਕਾਰ ਨੇ ਇਹ ਗੱਲ ਸਾਨੂੰ ਕਹੀ ਸੀ ਨਾ ਤਾਂ ਅੱਜ ਤੱਕ ਧਰਨਾ ਲੱਗ ਭਾਜੀ ਕੀ ਨਾਮ ਹੈ ਛੇਰ ਬਾਸ ਸਿੰਘ ਜੀ ਭਾਜੀ ਕਿਹੜੀਆਂ ਸੱਤਾ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਆ ਸਾਡਾ ਪ੍ਰਦਰਸ਼ਨ ਇਹ ਆਈਟੀਆਈ ਪਾਸ ਯੂਨੀਅਨ ਵੱਲੋਂ ਹੈ ਜੋ ਕਿ ਸਾਡੀ ਮੰਗ ਹੈ 5000 ਦੀ ਪ੍ਰਿੰਸ ਦੀ ਪੋਸਟਾਂ ਜਾਰੀ ਕੀਤੀਆਂ ਜਾਣ ਜੋ ਕਿ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ ਸਰਕਾਰ ਇਹ ਗੱਲ ਸਾਨੂੰ ਕਹਿੰਦੀ ਸੀ ਵੀ ਕਦੇ ਵੀ ਅੱਜ ਤੋਂ ਬਾਅਦ ਤਰਨੇ ਨਹੀਂ ਲੱਗਣਗੇ ਸਭ ਤੋਂ ਜ਼ਿਆਦਾ ਜਦੋਂ ਦੀ ਸਰਕਾਰ ਆਮ ਆਦਮੀ ਦੀ ਬਣੀ ਹੈ ਸਾਰਿਆਂ ਤੋਂ ਵੱਧ ਤਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ ਕਿਉਂਕਿ ਉਦੋਂ ਸਰਕਾਰ ਨੂੰ ਅਸੀਂ ਵੋਟ ਇਹੋ ਪਾਈ ਸੀ ਬਦਲਾ ਬਦਲਾ ਸਾਨੂੰ ਕੀ ਦਿੱਤਾ ਨਾ ਸਟੂਡੈਂਟਾਂ ਨੂੰ ਛੜਕਾਂ ਤੇ ਰੋਲਤਾ ਕਿਉਂਕਿ ਸਟੂਡੈਂਟ ਕੇਜੇੜੀ ਵਰਗ ਚ ਤੁਸੀਂ ਲਾ ਲਓ ਕੋਈ ਵੀ ਭਰਤੀ ਕਢਾਣੀ ਹੋਵੇ ਸਭ ਤੋਂ ਜ਼ਿਆਦਾ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ ਨੇ ਕਿਉਂਕਿ ਸਾਡੀ ਸਾਡੀ ਇੱਕੋ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਸਾਡੀ ਪ੍ਰਿੰਟਸ ਦੀਆਂ 5000 ਪੋਸਟਾਂ ਜਾਰੀ ਕੀਤੀਆਂ ਜਾਣ। ਕਿਹੜੀਆਂ ਜਿੱਦੋਂ ਪੁਣੇ ਪੰਜਾਬ ਤੋਂ ਆਏ ਵਾਲੇ ਆਲ ਪੰਜਾਬ ਤੋਂ ਅਸੀਂ ਕੈਂਡੀਡੇਟ ਆਏ ਆਂ ਰੇਕ ਡਿਸਟ੍ਰਿਕਟ ਤੋਂ ਕੈਂਡੀਡੇਟ ਆਏ ਨੇ ਜੀ। ਕੋਈ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਜੀ ਤੁਹਾਡੀ ਨਾਲ। ਅਸੀਂ ਪਿੱਛੇ ਪ੍ਰਦਰਸ਼ਨ ਕੀਤਾ ਸੀ ਫਾਇਲ ਕਾ ਡਿਸਟ੍ਰਿਕਟ ਵਿੱਚ। ਫਾਇਲ ਕਾ ਦੇ ਐਮਬਾਲਾ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ। ਸਾਨੂੰ ਵਿਸ਼ਵਾਸ ਤੋਂ ਆਇਆ ਗਿਆ ਸਾਨੂੰ ਇੱਕ ਰਾਤ ਨੂੰ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਸਾਨੂੰ ਇਹ ਵਿਸ਼ਵਾਸ ਦਵਾਇਆ ਗਿਆ ਦੋ ਦਿਨਾਂ ਬਾਅਦ ਤੁਹਾਡੀ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦੇਾਂਗੇ ਜਦੋਂ ਸਾਡੇ ਸਾਥੀਆਂ ਨੇ ਦੋ ਦਿਨਾਂ ਬਾਅਦ ਮੰਤਰੀ ਪਰ ਫੋਨ ਕੀਤਾ ਤੇ ਸਾਨੂੰ ਪਤਾ ਕੀ ਕਿਹਾ ਗਿਆ ਤੁਹਾਡਾ ਅਜੇ ਇੱਕ ਮੰਤ ਤੁਸੀਂ ਰੁਕ ਜਾਓ ਇੱਕ ਮੰਤ ਬਾਅਦ ਤੁਹਾਡਾ ਹੱਲ ਕਰਵਾਵਾਂਗੇ ਜੇਕਰ ਅਸੀਂ ਇੱਕ ਮੰਤ ਰੁਕਾਂਗੇ ਤਾਂ ਸਾਨੂੰ ਸਟੂਡੈਂਟ ਆ ਦੂਤ ਇੱਥੇ ਛੜਕਾਂ ਤੇ ਪਹਿਲਾਂ ਹੀ ਰੋਲਤਾ ਤੇ ਅੱਜ ਵੀ ਰੋਲਤਾ ਉਹ ਇੱਕ ਸਾਨੂੰ ਮਿੱਠੀ ਗੋਲੀ ਦਿੱਤੀ ਗਈ ਹੈ ਵੀ ਤੁਹਾਡੀ ਇੱਕ ਮੰਤ ਬਾਅਦ ਮੀਟਿੰਗ ਕਰਾਵਾਂਗੇ ਸਾਨੂੰ ਇੱਕ ਇਹ ਲਾਰਾ ਲਾ ਕੇ ਦੋਰ ਦਿੱਤਾ ਗਿਆ ਕਿ ਹਰਿਆਣੇ 'ਚ ਇਲੈਕਸ਼ਨ ਚੱਲ ਗਏ ਕਿ ਮੀਟਿੰਗ ਸਾਡੇ 1 ਦਿਨ ਵਾਸਤੇ 1 ਦਿਨ ਵਾਸਤੇ ਅਸੀਂ ਮੰਗਿਆ ਸੀ ਸਰਕਾਰ ਤੋਂ ਵੀ 1 ਦਿਨ ਸਾਡੇ ਵਾਸਤੇ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਓ ਕੀ ਕਰ ਸਾਡੀ ਕੀ ਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਿਆ ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ ਜੇਕਰ ਬੈਰੀਕੇਟਰ ਗੇਟ ਗੁੱਟ ਅਸੀਂ ਸਭ ਕੁਝ ਪੜਦੇਾਂਗੇ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਅਸੀਂ ਜੋ ਕੁਝ ਕਰਨਾ ਪਿਆ ਅਸੀਂ ਪੱਕਾ ਮੋਰਚਾ ਇੱਥੇ ਲਾਵਾਂਗੇ ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ ਮਰਨਾ ਪਿਆ ਅਸੀਂ ਮਰਨ ਨੂੰ ਵੀ ਇੱਥੇ ਤਿਆਰ ਆ